ਨਦੀ ਯੋਗ ਸੰਜੋਗੀ ਮੇਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮੇਰਾ ਨਾਮ ਸੁਨੀਲ ਧੂੜ ਸਿੰਘ ਹੈ। ਮੈਂ ਡੇਰਾ ਬਾਬਾ ਮੇਹਰ ਸਿੰਘ ਗਾਂਧੀ ਕੈਂਪ ਜਲੰਧਰ ਤੋਂ ਕੋਈ 27 ਸਾਲ ਤੋਂ ਜਲੰਧਰ ਵਿੱਚ ਲਗਾਤਾਰ ਹੀ ਬਾਬਾ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਜਿਨ੍ਹਾਂ ਦਾ ਜਨਮ ਕਰਤਾਰਪੁਰ ਵਿਖੇ ਹੋਇਆ ਤੇ ਮੈੜੀ ਪਿੰਡ ਵਿੱਚ ਜਾ ਕੇ ਉਹ ਵਸ ਗਏ। ਤੇ ਸਾਧ ਸੰਗਤ, ਹੋਲੇ ਮਹੱਲੇ ਤੇ ਵੀ ਬਹੁਤ ਉੱਥੇ ਨਜ਼ਾਰੇਦਾਰ ਰੌਣਕਾਂ ਹੁੰਦੀਆਂ ਤੇ ਸਾਧ ਸੰਗਤ, ਜਨਮ ਦਿਹਾੜਾ ਵੀ ਮੈੜੀ ਪਿੰਡ ਵਿੱਚ, ਜ਼ਿਲ੍ਹਾ ਊਨਾ, ਮੈੜੀ ਪਿੰਡ ਵਿੱਚ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ। ਉੱਥੇ ਸਾਧ ਸੰਗਤ, ਸੰਗਤਾਂ ਬੇਸ਼ੁਮਾਰ ਪਹੁੰਚਦੀਆਂ ਔਰ ਗਾਂਧੀ ਕੈਂਪ ਵਿਖੇ 27 ਸਾਲ ਤੋਂ ਲਗਾਤਾਰ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਹਾਂ। ਕੁਛ ਆਯੁਰਵੈਦਿਕ ਦਵਾਈਆਂ ਔਰ ਕੁਝ ਭਰਾਵਾਂ ਦੇ ਸੰਯੋਗ ਹੈ ਔਰ ਉਹਦੇ ਨਾਲ ਵੀ ਜੀਵਾਂ ਦਾ ਹੱਲ ਕਰਦੇ ਆ। ਜੋ ਵੀ ਕਿਸੇ ਤਰ੍ਹਾਂ ਦੀ ਕਿਸੇ ਨੂੰ ਸਮੱਸਿਆ ਹੁੰਦੀ ਹੈ ਤੇ ਕੁਝ ਅਰਦਾਸਾਂ ਬੇਨਤੀਆਂ ਨਾਲ ਤੇ ਕੁਝ ਦਵਾਈਆਂ ਨਾਲ ਵੀ ਹੱਲ ਹੁੰਦੇ ਆ ਜੀ। ਔਰ ਸਾਧ ਸੰਗਤ, ਅਸੀਂ ਇਹ ਚਾਹੁੰਦੇ ਹਾਂ ਕਿ ਅੱਗੇ ਵੀ ਅਸੀਂ ਸਾਧ ਸੰਗਤ ਦੀ ਸੇਵਾ ਕਰਦੇ ਰਹੀਏ ਔਰ ਸਾਰੇ ਸੰਗਤ ਰਲ ਮਿਲ ਕੇ ਬਹੁਤ ਜ਼ਿਆਦਾ ਸਹਿਯੋਗ ਕਰਦੀ ਹੈ ਮੇਰਾ। ਔਰ ਇਸ ਦਰਬਾਰ 'ਤੇ ਵੀ ਬਹੁਤ ਜ਼ਿਆਦਾ ਇਸੇ ਤਰ੍ਹਾਂ ਹੀ ਹਰ ਸਾਲ ਮੇਲੇ ਲੱਗਦੇ ਹੀ ਰਹਿੰਦੇ ਆ। ਔਰ ਮੇਰੇ ਜਿਹੜੇ ਇਸ ਵੇਲੇ ਮੇਰੇ ਨਾਲ ਸੁਮਨ ਸੂਦ ਜੀ, ਵੈਦ ਸੁਮਨ ਸੂਦ ਮੇਰੇ ਨਾਲ ਬੈਠੇ ਹੋਏ ਆ, ਡਾਕਟਰ ਵਰਿੰਦਰ ਮਜੀਠਾ ਤੇ ਹੋਰ ਮੇਰੇ ਪਤਵੰਤੇ ਵੀਰ ਸਾਰੇ ਇੱਥੇ ਇਸ ਵੇਲੇ ਮੇਰੇ ਨਾਲ ਹਾਜ਼ਰ ਹੈ ਔਰ ਇਹ ਵੀ ਮੇਰਾ ਸੇਵਾ 'ਚ ਹੱਥ ਵਟਾਉਂਦੇ ਆ ਜੀ।
ਸਾਧ ਸੰਗਤ ਜੀ, ਮੈਂ ਚਾਹੁੰਦਾ ਹਮੇਸ਼ਾ ਸਾਧ ਸੰਗਤ ਦੀ ਇਸੇ ਤਰ੍ਹਾਂ ਸੇਵਾ ਚੱਲਦੀ ਰਹੇ। ਤੇ ਸਾਧ ਸੰਗਤ ਜੀ, ਜਿਹੜੀ ਇਸ ਵੇਲੇ ਨੌਜਵਾਨ ਪੀੜ੍ਹੀ ਬਹੁਤ ਜ਼ਿਆਦਾ ਨਸ਼ਿਆਂ ਵੱਲ ਬਹੁਤ ਜ਼ਿਆਦਾ ਯਾਨੀ ਕਿ ਧਿਆਨ ਦੇ ਰਹੀ ਹੈ। ਸਾਧ ਸੰਗਤ, ਅਸੀਂ ਸਾਰਿਆਂ ਨੇ ਰਲ ਮਿਲ ਕੇ ਨਸ਼ਿਆਂ ਨੂੰ ਸਮਾਜ ਚੋਂ ਕੱਢਣਾ, ਸਮਾਜ ਦੀ ਭਲਾਈ ਵਾਸਤੇ ਨਸ਼ਿਆਂ ਨੂੰ ਦੂਰ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਸਾਧ ਸੰਗਤ, ਜਿਹੜੇ ਨੌਜਵਾਨ ਵੀਰ ਇਸ ਵੇਲੇ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਹੈ ਔਰ ਦੇਸ਼ ਦੀ ਤਰੱਕੀ 'ਚ ਵਾਧਾ ਬਣ ਰਹੇ ਹੈ। ਸਾਧ ਸੰਗਤ, ਆਪਾਂ ਰਲ ਮਿਲ ਕੇ ਸਾਰਿਆਂ ਨੇ ਜ਼ੋਰ ਲਗਾਉਣਾ ਹੈ ਕਿ ਆਪਾਂ ਨਸ਼ਿਆਂ ਨੂੰ ਮੁੜ ਤੋਂ ਉਖਾੜ ਫੈਂਕੀਏ ਔਰ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਵੀ ਨਸ਼ਾ, ਅਗਰ ਸਾਧ ਸੰਗਤ ਨਸ਼ਾ ਕਰਨਾ ਹੈ ਤੇ ਗੁਰਬਾਣੀ ਦਾ ਨਸ਼ਾ ਕਰੋ, ਨਾਮ ਦਾ ਨਸ਼ਾ ਕਰੋ, ਗੁਰਦੁਆਰੇ ਮੰਦਰ ਮਸਜਿਦਾਂ 'ਚ ਜਾ ਕੇ ਨਸ਼ਾ ਕਰੋ। ਸਾਧ ਸੰਗਤ, ਨਾਮ ਦੇ ਨਸ਼ੇ ਵਿੱਚ ਬੇਸ਼ੁਮਾਰ ਨਸ਼ਾ। ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧਨਵੰਤਰੀ ਵੈਦ ਮੰਡਲ ਪੰਜਾਬ ਦਾ ਪ੍ਰਧਾਨ ਵੈਦ ਸੁਮਨ ਕੁਮਾਰ ਸੂਦ ਅੱਜ ਬਾਬਾ ਜੀ ਕੋਲ ਇਹਨਾਂ ਦੇ ਡੇਰੇ 'ਤੇ ਪਹੁੰਚਿਆ ਔਰ ਪਹੁੰਚ ਕੇ ਬਹੁਤ ਆਨੰਦ ਆਇਆ, ਕਿਉਂਕਿ ਸੰਗਤਾਂ ਬਹੁਤ ਸੀਗੀਆਂ ਔਰ ਸੰਗਤਾਂ ਨੂੰ ਇਹਨਾਂ ਨੇ ਇੱਥੇ ਆ ਕੇ ਬਹੁਤ ਨਿਹਾਲ ਹੋਈਆਂ। ਨਾਲੇ ਬਾਬਾ ਜੀ ਨੇ ਕਿਹਾ ਕਿ ਜਿਹੜੇ ਅੱਜ ਕੱਲ੍ਹ ਦੀ ਜਵਾਨ ਪੀੜ੍ਹੀ ਆ, ਇਹਨਾਂ ਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ। ਮੈਂ ਬਾਬਾ ਜੀ ਦੇ ਨਾਲ ਪੂਰਾ ਸਹਿਯੋਗ ਕਰੂੰਗਾ ਕਿ ਜਿਹੜੇ ਲੋਕ ਨਸ਼ੇ ਦੇ ਵੱਲ ਜਾਂਦੇ ਆ, ਉਹਨਾਂ ਦੇ ਮਾਂ ਪਿਓ ਨੂੰ ਸਮਝਾਇਆ ਜਾਏਗਾ, ਬੱਚਿਆਂ ਨੂੰ ਸਮਝਾਇਆ ਜਾਏਗਾ ਕਿ ਤੁਹਾਡੀ ਜ਼ਿੰਦਗੀ ਜਿਹੜੀ ਬਹੁਤ ਲੰਬੀ ਹੈ, ਜੇ ਨਸ਼ਿਆਂ ਦੇ ਨਾਲ ਚੱਲਦੇ ਰਹੋਗੇ ਤਾਂ ਤੁਹਾਡੀ ਉਮਰ ਬਹੁਤ ਘੱਟ ਜਾਣੀ ਹੈ। ਇਸ ਕਰਕੇ ਬਾਬਾ ਜੀ ਦੇ ਜੋ ਵੀ ਜਿੰਨੇ ਆਯੁਰਵੈਦਿਕ ਮੈਡੀਕਲ ਕੈਂਪ ਲਾਉਂਦੇ ਆ, ਮੈਂ ਬਾਬਾ ਜੀ ਨੂੰ ਪੂਰਾ ਸਹਿਯੋਗ ਦਊਂਗਾ। ਜੈ ਧਨਵੰਤਰੀ, ਜੈ
ਜੈ ਆਯੁਰਵੇਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ doctor Barinder Kumar Majitha, vice president, Dhanvantari Vaid Mandal, district Jalandhar, ਅੱਜ ਗਾਂਧੀ ਕੈਂਪ ਡੇਰਾ ਬਾਬਾ ਮੇਹਰ ਸਿੰਘ ਜੀ ਦੇ ਦਰਬਾਰ ਦੇ ਵਿੱਚ ਸਾਰੀ ਟੀਮ ਦੇ ਨਾਲ ਉਪਸਥਿਤ ਹੋਇਆ ਬਾਬਾ ਜੀ ਦਾ ਆਸ਼ੀਰਵਾਦ ਲੈਣ ਦੇ ਲਈ। ਬਾਬਾ ਜੀ ਨਾਲ ਸੰਪਰਕ ਦੇ ਵਿੱਚ ਆਏ 1-2 ਸਾਲ ਹੋ ਚੁੱਕੇ ਨੇ। ਬਾਬਾ ਜੀ ਨਾਲ ਅਸੀਂ ਕਈ ਤਰ੍ਹਾਂ ਦੀਆਂ ਕੈਂਪ ਲਗਾਏ ਨੇ, ਆਯੁਰਵੇਦ ਮੈਡੀਸਨ ਅਸੀਂ ਫ੍ਰੀ ਦਿੱਤੀਆਂ ਅਤੇ ਹੁਣ ਅਸੀਂ ਬਾਬਾ ਜੀ ਦੇ ਨਾਲ ਮਿਲ ਕੇ ਇੱਕ ਮੈਡੀਟੇਸ਼ਨ ਦੀ ਇੱਕ ਐਸੀ ਖੋਜ ਕਰ ਰਹੇ ਹਾਂ ਜਿਹਦੇ ਵਿੱਚ ਜਿਹੜੇ ਬੱਚੇ ਵੀ ਨਸ਼ਿਆਂ 'ਤੇ ਲੱਗੇ ਹੋਏ ਨੇ, ਉਹਨਾਂ ਨੂੰ ਬਿਨਾਂ ਦਵਾਈ ਦੇ ਨਾਲ ਮੈਡੀਟੇਸ਼ਨ ਦੇ ਰਾਹੀਂ ਅਸੀਂ ਉਹਨਾਂ ਦਾ ਫ੍ਰੀ ਟਰੀਟਮੈਂਟ ਕਰਾਂਗੇ। ਇਸ ਬਾਰੇ ਬਾਬਾ ਜੀ ਨਾਲ ਮੇਰੀ ਵਿਚਾਰ ਚੱਲ ਰਹੇ ਸੀਗੇ। ਅੱਜ ਸਾਡੇ ਰਾਸ਼ਟਰੀ ਰਤਨ ਅਵਾਰਡ ਵੈਦ ਸੁਮਨ ਸੂਦ ਜੀ ਵੀ ਅੱਜ ਇੱਥੇ ਪਹੁੰਚੇ ਹੋਏ ਨੇ ਇਸ ਸਮਾਗਮ ਦੇ ਵਿੱਚ। ਅਸੀਂ ਉਹਨਾਂ ਨਾਲ ਵੀ ਆਪਣੇ ਵਿਚਾਰ ਸਾਂਝੇ ਕੀਤੇ ਨੇ ਅਤੇ ਉਹਨਾਂ ਨੇ ਵੀ ਸਾਨੂੰ ਆਪਣੀ ਪੂਰੀ ਸਹਿਮਤੀ ਦਿੱਤੀ ਹੈ ਅਤੇ ਜਲੰਧਰ ਦੇ ਪ੍ਰਧਾਨ ਜਤਿੰਦਰ ਕੁਮਾਰ ਜੀ ਵੀ ਆਏ ਨੇ ਅਤੇ ਬਹੁਤ ਜਲਦ ਅਸੀਂ ਬਾਬਾ ਜੀ ਨਾਲ ਮਿਲ ਕੇ ਐਸੀ ਮੈਡੀਟੇਸ਼ਨ ਤਿਆਰ ਕਰਾਂਗੇ ਜਿਹਦੇ ਰਾਹੀਂ ਜਿਹੜੇ ਲੋਕ ਨਸ਼ੇ ਕਰਦੇ ਨੇ ਜਾਂ ਜਿਨ੍ਹਾਂ ਨੂੰ ਨੀਂਦ ਦੀਆਂ ਗੋਲੀਆਂ ਖਾਧੇ ਬਗੈਰ ਨੀਂਦ ਨਹੀਂ ਆਉਂਦੀ, ਅਸੀਂ ਉਹਨਾਂ ਨੂੰ ਉਸ ਮੈਡੀਟੇਸ਼ਨ ਦੇ ਰਾਹੀਂ ਅਸੀਂ ਉਹਨਾਂ ਦਾ ਇਲਾਜ ਕਰਾਂਗੇ। ਔਰ ਅਗਰ ਸਾਨੂੰ ਜਾ ਕੇ ਵੀ ਕਿਤੇ ਕੈਂਪ ਲਗਾਉਣਾ ਪਿਆ, ਅਸੀਂ ਉਸ ਕੈਂਪ ਦੇ ਰਾਹੀਂ ਇਹਨਾਂ ਲੋਕਾਂ ਦੀ ਸੇਵਾ ਕਰਾਂਗੇ ਔਰ ਅਸੀਂ ਜਿਹੜੇ ਵੀ ਸਿੱਖਣ ਦੇ ਇੱਛੁਕ ਹੋਣਗੇ, ਅਸੀਂ ਉਹਨਾਂ ਨੂੰ ਇਸ ਮੈਡੀਟੇਸ਼ਨ ਨੂੰ ਜ਼ਰੂਰ ਸਿਖਾਵਾਂਗੇ। ਤੇ ਅੱਜ ਬਾਬਾ ਜੀ ਦਾ ਆਸ਼ੀਰਵਾਦ ਮਿਲਿਆ ਹੈ, ਸਾਰੀ ਟੀਮ ਵੈਦ ਮੰਡਲ ਦੀ ਇੱਥੇ ਉਪਸਥਿਤ ਹੈ। ਮੈਂ ਤਹਿ ਦਿਲ ਤੋਂ ਬਾਬਾ ਜੀ ਦਾ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਸਾਡੇ ਸਾਰਿਆਂ ਤੇ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗਾਂਧੀ ਕੈਂਪ ਬਾਬਾ ਜੀ ਦੇ ਡੇਰੇ 'ਤੇ ਆਇਆ। ਆ ਕੇ ਮੈਨੂੰ ਬਹੁਤ ਹੀ ਆਨੰਦ ਮਿਲਿਆ। ਬਾਬਾ ਜੀ ਨੇ ਸਾਨੂੰ ਆਸ਼ੀਰਵਾਦ ਦਿੱਤਾ, ਸੇਵਾ ਦਾ ਮੌਕਾ ਦਿੱਤਾ। ਬਾਬਾ ਜੀ ਨੇ ਨਸ਼ੇ ਦੇ ਬਾਰੇ ਬੋਲਿਆ। ਬਾਬਾ ਜੀ ਨੇ ਬਹੁਤ ਹੀ ਅੱਛੇ ਵਿਚਾਰ ਰੱਖੇ, ਜਦ ਕਿ ਜਿਹੜੇ ਨੌਜਵਾਨ ਜਿੰਨੇ ਵੀ ਨੇ ਸਾਡੇ ਨਸ਼ੇ ਵੱਲ ਨੂੰ ਜਾ ਰਹੇ ਨੇ, ਉਹਨਾਂ ਨੂੰ ਸਾਡੇ ਬਾਹਰਲੇ ਦੇਸ਼ ਦੀਆਂ ਤਾਕਤਾਂ ਸਾਡੇ ਪੰਜਾਬ ਨੂੰ ਅਤੇ ਦੇਸ਼ ਨੂੰ ਕਮਜ਼ੋਰ ਕਰਨਾ ਚਾਹੁੰਦੇ ਹਨ। ਮੈਂ ਚਾਹੁੰਦਾ ਹਾਂ ਕਿ ਬਾਬਾ ਜੀ ਦੇ ਨਾਲ ਅਸੀਂ ਰਲ ਕੇ ਸਾਰੇ ਆਪਣੇ ਦੇਸ਼ ਅਤੇ ਆਪਣੇ ਬੱਚਿਆਂ ਨੂੰ ਬਚਾਈਏ, ਜਿਹਦੇ ਨਾਲ ਕਿ ਸਾਡੇ ਦੇਸ਼ ਦੀ ਤਰੱਕੀ ਹੋਵੇ। ਦੂਜੇ ਮੁਲਕ ਚਾਹੁੰਦੇ ਨੇ ਵੀ ਸਾਡੇ ਦੇਸ਼ ਦੀ ਤਰੱਕੀ ਰੁਕ ਜਾਵੇ, ਪਰ ਅਸੀਂ ਆਪਣੇ ਮੁਲਕ ਦੇ ਬੱਚਿਆਂ ਨੂੰ ਬਚਾਉਣ ਲਈ ਹਰ ਭਰਪੂਰ ਕੋਸ਼ਿਸ਼ ਕਰਾਂਗੇ। ਜੈ ਧਨਵੰਤਰੀ, ਜੈ ਆਯੁਰਵੇਦ, ਜੈ ਬੋਲੇ ਸੋ ਨਿਹਾਲ।
ਨਹੀਂ ਨਹੀਂ, ਚਮਚ ਚਮਚ।